ਨੀ ਕਿੱਥੇ ਮਰ ਗਈਆਂ ਜੇ? ਘੰਟਾ ਹੋ ਗਿਆ ਪਾਣੀ ਮੰਗਦਿਆਂ, ਇੱਕ ਗਲਾਸ ਪਾਣੀ ਨਹੀਂ ਪਿਲਾ ਸਕੀਆਂ।
ਐ ਲੋ ਦਾਦੀ ਜੀ, ਐ ਲੋ ਪਾਣੀ।
ਨਹੀਂ, ਹੁਣ ਯਾਦ ਆਇਆ ਪਾਣੀ ਦੇਣ ਦਾ? ਘੰਟਾ ਹੋ ਗਿਆ ਭੌਂਕਦੀ ਨੂੰ। ਨੀ ਕੰਨਾਂ ਰੂੰ ਤਾਂ ਨਹੀਂ ਦਿੱਤੀ ਹੋਈ ਕਿਸੇ ਨੇ?
ਦਾਦੀ, ਹੁਣੇ ਹੀ ਮੈਨੂੰ ਪਤਾ ਲੱਗਾ, ਮੈਂ ਲੈ ਆਈ ਪਾਣੀ।
ਤੂੰ ਹੀ ਕਰਦੀਆਂ ਪਈਆਂ?
ਓਏ ਮੰਮੀ ਕੰਮ ਕਰਦੇ ਪਏ ਰਸੋਈ 'ਚ, ਤਾਂ ਹੀ ਕਹਿੰਦੇ ਪਏ ਸੀ ਕਿ ਦਾਦੀ ਪਾਣੀ ਮੰਗਣ ਡੇ, ਦੇ ਆ।
ਕੰਮ ਕੋਈ ਨਹੀਂ ਇੰਨਾ ਹੁੰਦਾ, ਐਵੇਂ ਵੜੀਆਂ ਰਹਿੰਦੀਆਂ ਰਸੋਈ 'ਚ ਗੱਲਾਂ ਮਾਰਨ ਲਈ।
ਨਹੀਂ ਦਾਦੀ।
ਬੈਠੀਆਂ ਰਹਿੰਦੀਆਂ ਰਸੋਈ ਦੇ ਵਿੱਚ ਜਾ ਕੇ। ਖਰੇ ਕਿੰਨਾ ਕੰਮ ਹੁੰਦਾ ਜਿਹੜਾ ਇਹਨਾਂ ਦਾ ਮੁੱਕਦਾ ਹੀ ਨਹੀਂ ਸਾਰਾ ਦਿਨ।
ਨਹੀਂ ਦਾਦੀ, ਦੁਪਹਿਰ ਦਾ ਟਾਈਮ ਹੋਣ ਵਾਲਾ ਹੈ, ਸਭ ਦੀ ਰੋਟੀ ਤਿਆਰ ਕਰਨੀ ਹੈ, ਕੰਮ ਤੇ ਹੋ ਹੀ ਜਾਂਦਾ ਹੈ।
ਨਹੀਂ, ਪਹਿਲਾਂ ਤੂੰ ਮੈਨੂੰ ਇਹ ਦੱਸ, ਤੈਨੂੰ ਬਹਿਣ ਲਈ ਕਿੰਨੇ ਕਿਹਾ?
ਦਾਦੀ, ਮੈਂ ਤੇ ਵੈਸੇ ਹੀ ਬੈਠ ਗਈ ਤੁਹਾਡੇ ਕੋਲ।
ਖੜੀ ਹੋ, ਖੜੀ ਹੋ। ਤੇ ਤੇਰੇ ਸਿਰ ਦਾ ਦੁਪੱਟਾ ਕਿੱਥੇ ਹੈ?
ਉਹ ਤੇ ਕੰਮ ਕੁਮ ਕਰਦਿਆਂ ਲੱਥ ਜਾਂਦਾ ਹੈ, ਮੈਂ ਤੇ ਲਿਆ ਹੋਇਆ ਸੀ ਦਾਦੀ।
ਇੱਕ ਤੇ ਉਹ ਚਵਲ ਜੀਆਂ ਆ ਗਈਆਂ ਮੇਰੇ ਘਰ, ਬੇੜਾ ਹੀ ਗਰਕ ਉਹਨਾਂ ਦਾ। ਆਖੇ ਲੱਗਦੀਆਂ ਹੀ ਨਹੀਂ, ਕਦੀ ਸਿਰ ਤੇ ਦੁਪੱਟਾ ਰਹਿਣ ਦੇਣਾ ਤੇ ਕਈ ਤੀਸਰੀ ਤੈਨੂੰ ਮਿਲਾ ਲਿਆ ਆਪਣੇ ਨਾਲ। ਅਕਲ ਮੱਤ ਦਿੱਤੀ ਹੋਣੀ ਇਹਨਾਂ ਨੇ, ਨਾ ਆਪ ਸਿੱਖੀ ਹੈ, ਘਰੋਂ ਵੀ ਇੰਜ ਹੀ ਆਈ ਹੈ ਤੇ ਤੈਨੂੰ ਵੀ ਨਹੀਂ ਦਿੱਤੀ। ਨਾ ਤੇਰੀ ਮਾਂ ਨੇ ਤੈਨੂੰ ਮੱਤ ਨਹੀਂ ਦਿੱਤੀ ਕਿ ਸਹੁਰੇ ਘਰ ਦੇ ਸਿਰ ਢੱਕ ਕੇ ਰਹੀਦਾ? ਜੇ ਕੋਈ ਕਮੀ ਸੀ ਤੇ 4 ਦਿਨ ਹੋਰ ਰੱਖ ਲੈਂਦੀ, ਅਕਲਾਂ ਅਕਲਾਂ ਸਾਰੀਆਂ ਸਿਖਾ ਕੇ ਭੇਜਦੀ। ਨਹੀਂ, ਸਾਰਾ ਕੁਝ ਅਸੀਂ ਸਿਖਾਣਾ। ਨਹੀਂ, ਗੱਲ ਸੁਣ, ਨਹੀਂ ਲੈ ਇਹ ਸੂਟ ਪਾਇਆ ਹੈ? ਇਹ ਕੀ ਸੁਥਨੀ ਜਿਹੀ ਚੜਾਈ ਹੈ?
ਕੀ ਹੋਇਆ?
ਤੇਰੇ ਕੋਲ ਸਲਵਾਰ ਨਹੀਂ ਚੱਜ ਨਾਲ ਪਾਈ ਜਾਂਦੀ ਪੌਂਚੇ ਵਾਲੀ?
ਦਾਦੀ, ਹੁਣ ਅੱਜ ਕੱਲ੍ਹ ਸਲਵਾਰਾਂ ਕੌਣ ਪਾਉਂਦਾ ਹੈ?
ਸਾਡੇ ਘਰ 'ਚ ਇਹੀ ਚੱਲਦੀ ਏ, ਗਿੱਟੇ ਤੇਰੇ ਨੰਗੇ ਆ, ਇਹ ਇੱਜ਼ਤ ਦਾ ਕੰਮ ਹੈਗਾ?
ਦਾਦੀ ਜੀ, ਆ ਕੀ ਹੋਇਆ? ਆ ਵੇਖੋ, ਮੈਂ ਸੂਟ ਹੀ ਤੇ ਪਾਇਆ ਹੈ।
ਇਹ ਸੂਟ
ਕਿੰਨਾ ਸੋਹਣਾ ਨਾਲ ਮੈਂ ਦੁਪੱਟਾ ਲਿਆ ਹੈ।
ਇਹ ਸੂਟ ਪਾਇਆ?
ਹਾਂਜੀ।
ਤੇ ਪਜਾਮਾ ਕੱਲ ਸਾੜਿਆ ਹੈ ਨਾਲ? ਤੇਰੇ ਗਿੱਟੇ ਨੰਗੇ ਆ ਤੇ ਮੈਂ ਭਾਨਾ ਸੁੱਟ ਦੇ ਕਿਸੇ ਦਿਨ।
ਦਾਦੀ, ਅੱਜ ਕੱਲ੍ਹ ਇਹਦਾ ਤੇ ਰਿਵਾਜ ਹੈ।
ਅੱਗ ਲੱਗੇ ਤੁਹਾਡੇ ਰਿਵਾਜਾਂ ਨੂੰ। ਹਰ ਵੇਲੇ ਬੈਕੜੀ ਜਦੋਂ ਦੇਖੋ ਉੱਤੇ ਹੀਲ ਹੈ, ਘਰ ਚ ਪਾਈ ਤੁਰੀ ਫਿਰਦੀ ਹੋ, ਐਡੀ ਐਡੀ ਹੀਲ ਪਾ ਕੇ। ਇਹਨੇ ਕਿਹਨੂੰ ਦਿਖਾਣਾ ਈ? ਕਿਹੜੇ ਵਿਆਹ ਤੇ ਚੱਲੀ ਆ?
ਕੋਈ ਨਹੀਂ ਦਾਦੀ, ਮੈਂ ਸਲਵਾਰ ਪਾ ਲਾਂਗੀ।
ਐਸੀਆਂ ਕਮੀਨੀਆਂ ਮੈਂ, ਕੋਈ ਅਕਲ ਮੱਤ ਦਿੰਦੀਆਂ ਹੀ ਨਹੀਂ ਉਹਨੂੰ। ਜਿਹੋ ਜਿਹੀ ਆਪ, ਉਹੋ ਜਿਹੀ ਉਹਨੂੰ ਬਣਾ ਲਿਆ। ਆਪਣਾ ਤੇ ਇਹਨਾਂ ਨੇ ਬੇੜਾ ਗਰਕ ਕੀਤਾ ਹੀ ਹੋਇਆ, ਨਾਲ ਇਹਨੂੰ ਵੀ ਰਲਾ ਲਿਆ। ਹੁਣ ਚੌਥੀ ਆਣੀ, ਉਹਦਾ ਬੇੜਾ ਗਰਕ ਕਰਨਗੀਆਂ। ਉਹਨੂੰ ਵੀ ਇਹੋ ਜਿਹੇ ਲੂਥੜੇ ਜਿਹੇ ਕੱਪੜੇ ਪਵਾ ਕੇ ਤੁਰਾਈ ਫਿਰਨਗੀਆਂ। ਅਕਲ ਸਿਖਾਣੀ ਹੋਣੀ ਕੋਈ ਵੀ।
ਪੂਜਾ, ਕੀ ਹੋਇਆ ਪੁੱਤਰ?
ਚਾਚੀ, ਹੋਣਾ ਕੀ ਹੈ, ਉਹੀ ਦਾਦੀ ਦਾ ਰੋਜ਼ ਦੀ ਆਦਤ, ਰੋਜ਼ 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 ਬੋਲਣ ਦਾ ਕੰਮ। ਮੈਨੂੰ ਦੱਸੋ, ਆ ਕੀ ਹੋਇਆ ਮੇਰੇ ਸੂਟ ਨੂੰ? ਇਹਦੇ 'ਚ ਕਿਹੜੀ ਬੁਰਾਈ ਹੈ?
ਸੂਟ ਬੜਾ
ਕੀ ਨਜ਼ਰ ਆਂਦਾ ਪਿਆ ਇਹਦੇ 'ਚੋਂ? ਕੀ ਹੋਇਆ ਗਿੱਟਿਆਂ ਨੂੰ?
ਸੂਟ ਬੜਾ ਸੋਹਣਾ, ਪਰ ਉਹ ਤੈਨੂੰ ਪਤਾ ਹੀ ਨਾ ਉਹਨਾਂ ਦੀ ਸੋਚ ਦਾ ਤੇ ਉਹਨਾਂ ਦੇ ਸੁਭਾਅ ਦਾ। ਤੂੰ ਭੁੱਲੀ ਹੈ ਪੂਜਾ? ਤੈਨੂੰ ਪਤਾ ਹੀ ਉਹ ਕਿਵੇਂ ਦੇ ਹੈਗੇ ਨੇ ਫਿਰ।
ਪਰ ਚਾਚੀ, ਉਹਨਾਂ ਦਾ ਰੋਜ਼-ਰੋਜ਼ ਬੋਲਣਾ ਮੈਂ ਨਹੀਂ ਇਹ ਸੁਣ ਸਕਦੀ। ਪਰ ਮੈਨੂੰ ਦੱਸੋ, ਮੇਰਾ ਕੋਈ ਕਸੂਰ ਹੈ ਅੱਜ? ਕੀ ਕਸੂਰ ਹੈ ਮੇਰਾ?
ਕਸੂਰ ਪੂਜਾ ਨਾ ਤੇਰਾ, ਨਾ ਸਾਡਾ, ਨਾ ਹੀ ਉਹਨਾਂ ਦਾ। ਉਹਨਾਂ ਦੀ ਸੋਚ ਐਵੇਂ ਦੀ। ਦੇਖ ਪੁੱਤਰ, ਦੇਖ, ਅਸੀਂ ਸਾਰੀ ਉਮਰ ਕੱਟ ਛੱਡੀ ਤੇ ਪੁੱਤਰ ਤੁਹਾਨੂੰ ਵੀ ਐਵੇਂ ਹੀ ਕੱਟਣੀ ਪੈਣੀ ਜੀ।
ਨਹੀਂ ਚਾਚੀ, ਇਦਾਂ ਨਹੀਂ ਹੋਣਾ। ਤੁਸੀਂ ਕੱਟੀ ਹੋਏਗੀ ਸਾਰੀ ਉਮਰ, ਪਰ ਨਹੀਂ, ਮੈਂ ਨਹੀਂ ਇਦਾਂ ਕਰ ਸਕਦੀ। ਜਾਂ ਤੇ ਬੰਦੇ ਦੀ ਕੋਈ ਗਲਤੀ ਹੋਵੇ, ਕੋਈ ਕਸੂਰ ਹੋਵੇ। ਜੇ ਮੇਰੀ ਕੋਈ ਗਲਤੀ ਹੈ, ਮੈਨੂੰ ਦੱਸੋ, ਫਿਰ ਤੇ ਮੈਂ ਮੰਨਾਂ, ਫਿਰ ਤੇ ਮੈਂ ਕੁਛ ਨਾ ਕਵਾਂ। ਬੋਲੀ ਤੇ ਮੈਂ ਅੱਜ ਵੀ ਕੁਛ ਨਹੀਂ ਹਮੇਸ਼ਾ ਦੀ ਤਰ੍ਹਾਂ, ਪਰ ਨਹੀਂ, ਹੋਰ ਹੁਣ ਮੈਂ ਬਾਰ-ਬਾਰ ਬਰਦਾਸ਼ਤ ਨਹੀਂ ਕਰ ਸਕਦੀ।
ਪੂਜਾ, ਅਸੀਂ ਵੱਡੇ ਬੰਦੇ ਨੂੰ ਅੱਗੋਂ ਜਵਾਬ ਵੀ ਨਹੀਂ ਦੇ ਸਕਦੇ ਨਾ। ਉਹ ਘਰ ਦੇ ਵੱਡੇ ਨੇ, ਸਾਰਾ ਹੱਥ, ਸਾਰਾ ਕੁਛ ਘਰ ਦਾ ਲੈਣਾ ਦੇਣਾ ਉਹਨਾਂ ਦੇ ਹੱਥ 'ਚ ਹੈਗਾ।
ਚਾਚੀ ਜੀ, ਕੀ ਕਿਹਾ ਤੁਸੀਂ? ਸਭ ਕੁਝ ਉਹਨਾਂ ਦੇ ਹੱਥ ਹੈ, ਲੈਣਾ ਦੇਣਾ ਉਹਨਾਂ ਦੇ ਹੱਥ 'ਚ ਹੈ। ਤੇ ਇਹਦਾ ਕੀ ਮਤਲਬ ਹੈ ਕਿ ਅਸੀਂ ਵੀ ਉਹਨਾਂ ਦੇ ਹੱਥਾਂ ਦੀ ਕਠਪੁਤਲੀ ਬਣ ਜਾਈਏ? ਨਹੀਂ, ਨਹੀਂ ਚਾਚੀ ਜੀ, ਨਹੀਂ। ਇਹਦਾ ਮਤਲਬ ਇਹ ਨਹੀਂ, ਅਸੀਂ ਉਹਨਾਂ ਦੇ ਹੱਥਾਂ ਦੀ ਕਠਪੁਤਲੀ ਨਹੀਂ। ਸਭ ਕੁਝ ਤੁਸੀਂ ਸਹਿ ਲਿਆ ਹੋਏਗਾ, ਤੁਸੀਂ ਚੁੱਪ ਰਹਿ ਗਏ ਹੋਵੋਗੇ, ਪਰ ਮੈਂ ਅੱਜ ਕੱਲ ਦੇ ਜ਼ਮਾਨੇ ਦੀ ਨੂੰਹ ਆ, ਨਾ ਕਿ ਦਾਦੀ ਦੇ ਜ਼ਮਾਨੇ ਦੀ, ਕਿ ਜਿਹੜੀ ਚੁੱਪ ਕਰਕੇ ਆਰਾਮ ਨਾਲ ਅੰਦਰ ਵੜ ਕੇ ਰੋ ਲੇਗੀ ਤੇ ਸਹਿ ਲੇਗੀ। ਨਹੀਂ ਨਹੀਂ ਚਾਚੀ, ਮੈਂ ਨਹੀਂ ਇਹ ਸਭ ਕੁਝ ਸਵਾਂਗੀ। ਮੈਂ ਅੱਜ ਦੇ ਜ਼ਮਾਨੇ ਦੀ ਨੂੰਹ ਆ ਤੇ ਅੱਗੋਂ ਜਿਹੜੀ ਹੋਰ ਨੂੰਹ ਆਣੀ ਹੈ ਨਾ, ਉਹ ਮੇਰੇ ਤੋਂ ਵੀ ਵੱਧ ਕੇ ਹੋਣੀ ਹੈ। ਤੁਸੀਂ ਇਹ ਭੁੱਲ ਜਾਓ ਕਿ ਮੈਂ ਦਾਦੀ ਦੀਆਂ ਗੱਲਾਂ ਸਵਾਂਗੀ। ਨਹੀਂ ਨਹੀਂ।
ਪੂਜਾ, ਮੇਰੀ ਗੱਲ ਤੇ ਸਮਝਣ ਦੀ ਕੋਸ਼ਿਸ਼ ਕਰ ਪੁੱਤਰ। ਪੂਜਾ, ਪੂਜਾ, ਮੇਰੀ ਗੱਲ ਤੇ ਸੁਣ ਬੇਟੇ। ਹਾਏ, ਕਿਵੇਂ ਸਮਝਾਈਏ ਇਹਨਾਂ ਨੂੰ? ਸੱਚੀ ਗੱਲ ਹੈ, ਕਿਧਰੇ ਨਾ ਝਾਈ ਦੇ ਸੁਭਾਅ ਦੇ ਕਾਰਨ ਨਾ ਵਾਕਈ ਸਾਡੀ ਨੂੰਹਾਂ ਅੱਗੋਂ ਜਵਾਬ ਨਾ ਦੇਣ ਲੱਗ ਪੈਣ। ਤੇ ਵੇਖਿਆ ਜਾਏ ਤੇ ਉਹ ਗਲਤ ਵੀ ਨਹੀਂ ਕਹਿੰਦੀਆਂ ਪਈਆਂ, ਉਹ ਸਹੀ ਵੀ ਕਹਿੰਦੀਆਂ ਪਈਆਂ ਨੇ। ਸਾਡੀ ਵੀ ਉਮਰ ਨਿਕਲ ਗਈ, ਉਹਨਾਂ ਦੀ ਵੀ ਨਿਕਲ ਗਈ। ਉਹਨੇ ਤੇ ਹੁਣ ਸੁੱਖ ਨਾਲ ਸ਼ੁਰੂ ਹੁੰਦੀ ਪਈ ਹੈ ਅੱਗੋਂ ਉਮਰ, ਤੇ ਉਹ ਬੰਦਸ਼ ਆਪਣੇ ਆਪ ਤੇ ਕਿਉਂ ਲਾਉਣਗੀਆਂ ਕੁੜੀਆਂ? ਇਸ ਬਾਰੇ ਨਾ ਮੈਨੂੰ ਭੈਣ ਜੀ ਨਾਲ ਗੱਲ ਕਰਨੀ ਪਏਗੀ। ਇਸ ਗੱਲ ਦੀ ਰੋਕ ਨਾ ਇੱਥੇ ਹੀ ਲਾਣੀ ਪੈਣੀ ਹੈ। ਕਿਧਰੇ ਇਹ ਨਾ ਹੋਵੇ ਹੱਥਾਂ ਦੀਆਂ ਬੰਨਾਂ ਦੰਦਾਂ ਨਾਲ ਖੋਲ੍ਹਣੀਆਂ ਪੈ ਜਾਣ। ਮੈਂ ਕਰਦੀ ਹਾਂ ਗੱਲ।
ਕੀ ਹੋਇਆ?
ਮੇਰੀ ਗੱਲ ਸੁਣੋ।
ਸੁਣਾ।
ਤੁਸੀਂ ਦਵਾਈ ਲੈਣ ਜਾਣਾ ਸੀ, ਗਏ ਨਹੀਂ?
ਕੀ ਦੱਸਾਂ ਤੈਨੂੰ, ਦਵਾਈ ਲੈਣ ਜਾਣਾ ਸੀ ਤੇ ਝਾਈ ਪਤਾ ਕੀ ਕਹਿੰਦੀ ਆ? ਡਾਕਟਰਾਂ ਕੋ ਨਹੀਂ ਜਾਣਾ, ਕਿਸੇ ਵੈਦ ਕੋ ਜਾ। ਪਹਿਲੀ ਗੱਲ ਤੇ ਉਹ ਵੀ ਨਾ ਜਾ, ਘਰ ਦਾ ਹੀ ਨੁਕਸੇ ਵਰਤ, ਘਰ ਦੀਆਂ ਹੀ ਮਨੇ ਚੀਜ਼ਾਂ ਬਣਾ ਬਣੂ ਕੇ ਉਹਦੇ ਉੱਤੇ ਲਾ।
ਉਹ ਉਸੇ ਹਕੀਮ ਦਾ ਉਹ ਜਿਹੜਾ ਹਕੀਮ ਨਹੀਂ ਆਇਆ ਹੈ ਆਪਣੇ ਇੱਥੇ ਕਲੋਨੀ 'ਚ ਹੀ, ਉਹਦੇ ਕੋਲ ਕਹਿੰਦੇ ਵੀ ਸਜੀ ਜਾਣ ਵਾਸਤੇ।
ਲਸਣ ਪਾ ਲਾ ਤੇ ਉਹ ਪਾ ਲਾ, ਆਹ ਕੁਛ ਕਹਿੰਦੀ ਉਹ। ਹਾਂ, ਉਹਦੇ ਕੋਲ ਕਹਿੰਦੀ ਹੋ ਜਾਣ, ਅੰਗਰੇਜ਼ੀ ਦਵਾਈ ਲਿਆਉਣ ਨੂੰ ਨਹੀਂ ਆਉਂਦੀ। ਕੀ ਕਰਾਂ, ਫਰਕ ਤੇ ਪੈਂਦਾ ਨਹੀਂ। ਦੁਨੀਆ ਦਾ ਮੈਂ ਕਰ ਲਿਆ, ਘਰ ਦਾ ਓੜ ਪੋੜੀ ਕਰਨ ਡਈ ਉਦੋਂ ਦੀ ਮੈਂ। ਕਦੀ ਲਸਣ ਸਾੜ ਲਾ, ਕਦੀ ਮੇਥੀ ਸਾੜ ਲਾ, ਕਦੀ ਜਵੈਣ ਸਾੜ ਲਾ, ਲਾ ਲਾ ਕੇ ਤੇ ਮੈਂ ਅੱਕ ਗਈ ਹਾਂ।
ਇਹ ਨਾ ਝਾਈ ਪੈਸੇ ਬਚਾਉਣ ਦੇ ਮਾਰੇ ਨਾ ਕਹਿੰਦੀ ਵੀ ਹਕੀਮਾਂ ਕੋਲ ਜਾਓ।
ਆਹੇ, ਉਹ ਤੇ ਕੋਈ ਗੱਲ ਨਹੀਂ ਆ, ਮਗਰ ਹੁਣ ਨਹੀਂ ਫਰਕ ਪੈਣ ਡਿਆ, ਹੁਣ ਤੇ ਜਾਣਾ ਹੀ ਪਊ ਕਿਸੇ ਪਾਸੇ।
ਚਲੋ ਛੱਡੋ, ਮੇਰੀ ਇੱਕ ਗੱਲ ਸੁਣੋ। ਉਹ ਨਾ ਪੂਜਾ ਨਾਲ ਝਾਈ ਦੀ ਨਾ ਲੜਾਈ ਹੋ ਗਈ ਸੀ ਤੇ ਉਹ ਪਤਾ ਨਹੀਂ ਉਹਨੇ ਸੂਟ ਪਾਇਆ ਹੋਇਆ ਸੀ ਪਜਾਮੇ ਵਾਲਾ, ਤੇ ਝਾਈ ਨੇ ਉਹਨੂੰ ਵਾਧੀਆਂ ਘਾਟੀਆਂ ਬੜੀਆਂ ਗੱਲਾਂ ਕੀਤੀਆਂ ਜੀ, ਤੇ ਉਹ ਰੋਂਦੀ ਰੋਂਦੀ ਰਸੋਈ ਚਲੀ ਗਈ।
ਤੇ ਕੋਈ ਗੱਲ ਨਹੀਂ, ਫਿਰ ਕੀ ਹੋਇਆ? ਨੂੰਹ ਆ ਸਾਡੀ ਉਹ ਸਾਡੀ ਸੱਸ ਹੈ, ਵੱਡੀ ਹੈ ਘਰ ਦੀ। ਜੇ ਕੁਝ ਬੋਲ ਦਿੰਦੀ ਹੈ ਤੇ ਫਿਰ ਕੀ ਗੱਲ ਹੈ? ਗੁੱਸਾ ਕਰਨ ਦੀ ਕੋਈ ਲੋੜ ਨਹੀਂ। ਅਸੀਂ ਵੀ ਤਾਂ ਸਹਿੰਦੇ ਰਹੇ, ਅਸੀਂ ਨਹੀਂ ਸਹੀਆਂ।
ਭੈਣ ਜੀ, ਸਾਡੇ ਜ਼ਮਾਨਾ ਨਿਕਲ ਗਿਆ। ਇਹ ਹੁਣ ਉਹਨਾਂ ਦਾ ਸਮਾਂ ਜੀ, ਇਹ ਉਹਨਾਂ ਦੀ ਮਰਜ਼ੀ, ਉਹ ਬਦਲਣਗੀਆਂ ਕਿ ਨਹੀਂ ਬਦਲਣਗੀਆਂ, ਝਾਈ ਦੀ ਜਰਨਗੀਆਂ ਕਿ ਨਹੀਂ ਜਰਨਗੀਆਂ, ਇਹ ਉਹਨਾਂ ਦੀ ਸੋਚ ਹੈ। ਪਰ ਮੇਰੀ ਇੱਕ ਗੱਲ ਸੁਣੋ, ਹਿਸਾਬ ਵਿੱਚ ਤੇ ਠੀਕ ਨਹੀਂ ਜੇ ਹੈਗਾ।
ਸਿਮਰਨ, ਵੇਖ, ਝਾਈ ਦੇ ਅੱਗੇ ਅੱਜ ਤੱਕ ਮੈਂ ਨਹੀਂ ਬੋਲੀ ਤੇ ਮੈਂ ਨਾ ਬੋਲਣਾ ਹੀ ਓ। ਜੇ ਤੂੰ ਬੋਲ ਸਕਦੀ ਹੈ ਨਾ ਤੇ ਬੋਲ ਲਾ।
ਤੇ ਫਿਰ ਏਦਾਂ ਕਰੋ, ਫਿਰ ਉਹ ਕੁੜੀ ਚੱਲੀ ਜੇ ਘਰ ਛੱਡ ਕੇ ਪੂਜਾ, ਤੇ ਫਿਰ ਉਹਨੂੰ ਜਾਣ ਦਿੰਨੇ ਆ, ਕਿਉਂਕਿ ਉਹ ਕਹਿੰਦੀ ਹੈ, ਅਸੀਂ ਇੰਨੀ ਨਾ ਜਿੱਲਤ ਨਹੀਂ ਸਹਿ ਸਕਦੇ, ਹਰ ਟਾਈਮ ਬੇਇੱਜ਼ਤੀ ਅਸੀਂ ਨਹੀਂ ਜੇ ਕਰਾਣੀ।
ਇਹ ਤਾਂ ਹੁਣ ਇਹਨਾਂ ਨੂੰ ਚਾਹੀਦਾ ਵਾ, ਮੈਂ ਕੀ ਕਰ ਸਕਦੀ ਦੱਸ?
ਨਹੀਂ, ਐਵੇਂ ਕਿਸ ਤਰ੍ਹਾਂ ਚਲੀ ਜਾਏਗੀ? ਜਾਂਦੀ ਹੈ ਤੇ ਜਾਣ ਦੇ, ਕੱਢ ਕੇ ਬਾਹਰ ਮਾਰ। ਤੂੰ ਵੀ ਬਥੇਰੀਆਂ ਧਮਕੀਆਂ ਲਾਈਆਂ ਸੀ ਤੇ ਇਹਨੇ ਵੀ ਬਥੇਰੀਆਂ ਲਾਈਆਂ। ਸਾਡੇ ਕੋਲ ਪੋਚੇ ਨਹੀਂ ਵੱਜਦੇ, ਇੰਨਾ ਘਰ ਦਾ ਕੰਮ ਨਹੀਂ ਹੁੰਦਾ। ਕੀਤੇ ਨਾ ਵੱਜੇ ਪੋਚੇ ਵੀ, ਤੇ ਕਿੱਥੇ ਗਈਆਂ ਜੇ ਅੱਜ ਤੱਕ? ਨਿਕਲੀਆਂ ਜੇ ਬਾਹਰ? ਜਾਂਦੀ ਤੇ ਜਾਣ ਦੇ, ਕਿਤੇ ਨਹੀਂ ਜਾਣਾ ਉਹਨੇ ਵੀ। ਇਹ ਫੋਕੀਆਂ ਧਮਕੀਆਂ ਹੀ ਹੂੰ। ਜਿਹੜੇ ਇੱਥੇ ਸੁੱਖ ਆਰਾਮ ਮਿਲਦੇ, ਕਿਧਰੇ ਨਹੀਂ ਮਿਲਣੇ, ਇੱਥੋਂ ਹੀ ਮਿਲਣੇ ਆ। ਲੱਗੀ ਉਹਨੂੰ ਪੱਟੀਆਂ ਪੜ੍ਹਾਉਣ। ਉਹਨੂੰ ਸਮਝਾ, ਪੂਜਾ ਨੂੰ ਸਮਝਾ, ਉਹਨੂੰ ਕੀ ਸਮਝਾਣਾ ਈ?
ਝਾਈ ਜੀ, ਅਸੀਂ ਸਮਝ ਸਕਦੇ ਹਾਂ, ਪਰ ਅਸੀਂ ਨਾ ਆਉਣ ਵਾਲੀਆਂ ਨੂੰਹਾਂ ਨੂੰ ਜਾਂ ਜਿਹੜੀਆਂ ਸਾਡੇ ਘਰ ਹੈਗੀਆਂ ਨੇ ਨਾ, ਅਸੀਂ ਉਹਨਾਂ ਨੂੰ ਨਹੀਂ ਸਮਝਾ ਸਕਦੇ, ਕਿਉਂਕਿ ਵਕਤ ਤੇ ਮਾਹੌਲ ਵੇਖਦੇ ਹੋਏ ਨਾ, ਉਹ ਗਲਤ ਨਹੀਂ ਹੈਗੀਆਂ, ਉਹ ਸਹੀ ਨੇ। ਅਸੀਂ ਤੇ ਸਾਰੀ ਜ਼ਿੰਦਗੀ ਸਿਰ ਕੱਜ ਕੱਜ ਕੇ ਤੇ ਅੱਖਾਂ ਨੀਵੀਆਂ ਕਰ ਕਰਕੇ ਤੁਹਾਡੇ ਨਾਲ ਗੱਲਾਂ ਕਰ ਲਈਆਂ ਨੇ, ਪਰ ਉਹ ਨਹੀਂ ਜੇ ਕਰਨ ਲੱਗੀਆਂ ਤੇ ਉਹ 'ਚ
ਨਹੀਂ ਤਾਂ ਤੁਸੀਂ ਬੁੰਨੀਆਂ ਜੇ ਨਾ, ਨਾ ਬੁੰਨੀਆਂ ਜੇ, ਸਮਝਾ ਨਹੀਂ ਸਕਦੀ। ਕੱਲ੍ਹ ਦੀ ਆਈ ਹੈ ਤੇ ਤੁਹਾਡੇ ਤੇ ਰੋਹਬ ਪਾਣ ਡਈ ਹੈ, ਮੈਂ ਘਰ ਛੱਡ ਕੇ ਚਲ ਜਾਣਾ।
ਤੇ ਜੇ ਉਹ ਚਲੀ ਜਾਂਦੀ ਹੈ ਨਾ ਘਰ ਛੱਡ ਕੇ, ਤੇ ਫਿਰ ਇਹਦੇ 'ਚ ਨਾ ਤੁਹਾਡਾ ਹੀ ਕਸੂਰ ਜੇ, ਸਾਡਾ ਕਸੂਰ ਨਹੀਂ ਜੇ ਹੈਗਾ।
ਨੀ ਕੀ ਕਿਹਾ ਈ? ਮੁੜ ਕੇ ਕਵੀਂ ਹਾਂ, ਮੇਰਾ ਕਸੂਰ ਹੈ। ਮੇਰਾ ਕਾਹਦਾ ਕਸੂਰ ਹੈ ਇਹਦੇ 'ਚ? ਮੇਰੇ ਪੋਤਰੇ ਲਈ ਬਥੇਰੀਆਂ ਕੁੜੀਆਂ ਮਰ ਨਹੀਂ ਗਈਆਂ। ਮੈਂ ਆਪਣੇ ਪੋਤਰੇ ਦਾ ਘਰ ਵਸਾਣਾ ਜਾਣਨੀ ਆ। ਡਰਾਮੇ ਤਾਂ ਤੁਸੀਂ ਵੀ ਘੱਟ ਨਹੀਂ ਕੀਤੇ, ਬਥੇਰੇ ਕੀਤੇ ਆ। ਆ ਗਈ ਆ ਨਾ ਲੈਣ ਤੇ, ਪਿਓ ਨੇ ਡਾਂਗਾਂ ਨਾਲ ਵਾਹ ਕੇ ਅੰਦਰ ਵਾੜੀ ਕਿ ਚੱਲ ਚੱਲ ਜਾ ਆਪਣੇ ਘਰ। ਇਹ ਵੀ ਤੈਨੂੰ ਧਮਕੀਆਂ ਦਿੰਦੀ। ਉਹ ਡਰਾਮੇ ਕਰਨ ਡਈ ਐ, ਕਿਤੇ ਨਹੀਂ ਜਾਂਦੀ। ਜਾਣਾ ਕਿੱਥੇ ਉਹਨੇ? ਇੱਥੇ ਹੀ ਮੁੜ ਕੇ ਆਣਾ ਈ। ਉਹਦੇ ਘਰਦਿਆਂ ਨੇ ਧੱਕਾ ਦੇ ਕੇ ਅੰਦਰ ਵਾੜਨੀ।
ਹੁਣ ਤੇ ਬੋਲ ਪਵੋ ਕਿ ਹੁਣ ਵੀ ਚੁੱਪ ਰਹਿਣਾ ਜੇ?
ਮੈਂ ਤੁਹਾਨੂੰ ਕੁਝ ਕਹਿੰਦੀ ਪਈ ਆ, ਮੇਰੀ ਵਾਰੀ ਵੀ ਤੁਸੀਂ ਚੁੱਪ ਰਹੇ ਹੋ, ਆਪਣੇ ਆਪ ਤੇ ਵੀ ਤੁਸੀਂ ਚੁੱਪ ਰਹੇ ਹੋ, ਕਿਸੇ ਦੇ ਹੱਕ ਵਾਸਤੇ ਨਹੀਂ ਬੋਲੇ। ਹੁਣ ਆਪਣੀ ਨੂੰਹ ਦੇ ਹੱਕ 'ਚ ਤੇ ਬੋਲ ਲਵੋ। ਬੋਲੋ, ਹੁਣ ਵੀ ਚੁੱਪ ਰਹਿਣਾ ਜੇ? ਹੁਣ ਤੇ ਕੁਝ ਬੋਲ ਲਓ ਕਿ ਹੁਣ ਵੀ ਚੁੱਪ ਕਰਕੇ ਖੜੇ ਰਹਿਣਾ ਜੇ, ਗੁੰਗੇ ਹੀ ਬਣੇ ਰਹਿਣਾ ਜੇ?
ਮੈਂ ਤੇ ਗੂੰਗੀ ਹੋਈ ਹਾਂ, ਸ਼ੁਰੂ ਤੋਂ ਹੀ ਮੈਂ ਗੂੰਗੀ ਬਣ ਗਈ। ਇਸ ਘਰ 'ਚ ਆਉਂਦਿਆਂ ਹੀ ਮੈਂ ਗੂੰਗੀ ਬਣ ਗਈ। ਮੇਰੇ ਪਿਓ ਨੇ ਮੇਰੀ ਜਦੋਂ ਘਰੋਂ ਡੋਲੀ ਤੋਰੀ ਸੀ ਨਾ, ਤੇ ਮੇਰਾ ਪਿਓ ਆਂਦਾ ਸੀ, ਪੁੱਤ, ਇੱਥੋਂ ਤੇਰੀ ਡੋਲੀ ਤੁਰਨ ਲੱਗੀ ਆ, ਸਹੁਰਿਆਂ ਤੋਂ ਤੇਰੀ ਅਰਥੀ ਉੱਠਣੀ ਚਾਹੀਦੀ ਆ, ਲੜ ਕੇ ਮੇਰੇ ਘਰ ਨਾ ਆਈਂ, ਨਹੀਂ ਤੇ ਜੇ ਮੇਰੇ ਘਰ ਆਈਓ ਤੇ ਮੇਰੇ ਘਰ ਦੇ ਬੂਹੇ ਤੇਰੇ ਵਾਸਤੇ ਬੰਦ ਈ, ਤੇ ਵਾਪਸੀ ਤੂੰ ਉੱਥੇ ਹੀ ਜਾਈਂ ਤੇ ਉੱਥੇ ਹੀ ਰਹੀਂ। ਤੇ ਦੱਸ ਮੈਂ ਕੀ ਕਰ ਸਕਦੀ ਆ? ਮੇਰੇ ਤੇ ਜ਼ਬਾਨਾਂ ਆਪੇ ਹੀ ਬੰਦ ਹੋ ਜਾਣੀਆਂ, ਮੇਰਾ ਤਾਂ ਮੂੰਹ ਆਪੇ ਹੀ ਬੰਦ ਆ, ਮੈਂ ਤੇ ਬੋਲਣ ਜੋਗੀ ਹੈ ਹੀ ਨਹੀਂ। ਨਾ ਮੇਰਾ ਇੱਧਰ ਘਰ ਆ ਤੇ ਨਾ ਮੇਰਾ ਉੱਧਰ ਘਰ ਆ। ਆਂਦੇ ਸੀ, ਸੱਸ ਨੂੰ ਮਾਂ ਸਮਝੀਂ, ਮਗਰ ਸੱਸ ਤੇ ਮਾਂ ਬਣੀ ਨਹੀਂ। ਤੇ ਮੈਂ ਕੀ ਕਰਾਂ? ਮੈਂ ਗੂੰਗੀ ਬਣ ਗਈ। ਗੂੰਗੀ ਬਣ ਕੇ ਇਹਨਾਂ ਸਭ ਦੀਆਂ ਸੁਣਦੀ ਰਹੀ ਤੇ ਅੱਜ ਤੱਕ ਸੁਣਨ ਡਈ ਆ। ਜੇ ਮੈਂ ਆਪਣੇ ਘਰ ਵਾਲੇ ਨੂੰ ਆਨੀ ਹਾਂ ਤੇ ਉਹ ਵੀ ਗਾੜੀਓਂ ਲੜਦਾ ਸੀ, ਆਂਦਾ ਸੀ, ਜੇ ਰਹਿਣਾ ਈ ਤੇ ਰਹਿ, ਮੇਰੀ ਮਾਂ ਨੂੰ ਮਾੜਾ ਚੰਗਾ ਨਾ ਬੋਲੀਂ। ਦੱਸ ਮੈਂ ਕਿੱਥੇ ਜਾਂਦੀ? ਗੂੰਗੀ ਹੁੰਦੀ ਤੇ ਨਾ ਹੁੰਦੀ, ਇਸ ਕਰਕੇ ਮੈਂ ਗੂੰਗੀ ਆ।
ਵਾਹ ਨੀ ਵਾਹ ਰਾਜ ਕੌਰੇ, ਤੇਰੇ 'ਚ ਵੀ ਜ਼ਬਾਨ ਹੈਗੀ ਐ। ਮੈਂ ਤੇ ਤੇਰੀ ਆਵਾਜ਼ ਹੀ ਅੱਜ ਸੁਣੀ ਐ। ਮੈਨੂੰ ਲੱਗਦਾ ਤੈਨੂੰ ਵੱਜੀਆਂ ਭੁੱਲ ਗਈਆਂ ਵਾ, ਯਾਦ ਕਰਨੀ ਪਈਆਂ ਉਹ। ਕਰ ਕਰ, ਚੰਗੀ ਤਰ੍ਹਾਂ ਯਾਦ ਕਰ। ਤੇ ਤੂੰ ਕੀ ਕਰਨ ਡਈ ਐ? ਨੀ ਹੁਣ ਪੱਟੀਆਂ ਪੜ੍ਹਾਉਣ ਡਈ ਐ?
ਦਾਦੀ, ਕੀ ਗੱਲ? ਕਿਹਨੂੰ ਮਾਰਨੀਆਂ ਜੇ? ਮੰਮੀ ਨੂੰ? ਮੰਮੀ, ਤੁਸੀਂ ਚੁੱਪ ਕਰੋ। ਮੰਮੀ ਨੂੰ ਮਾਰੋਗੇ? ਮਾਰੋ, ਲਾਓ ਹੱਥ, ਲਾ ਕੇ ਵਿਖਾਓ। ਬੋਲਦੇ ਨਹੀਂ।
ਤੇ ਤੇਰਾ ਕੀ ਮਤਲਬ ਹੈ ਵਿੱਚ?
ਮੇਰੀ ਸੁਣ ਲਓ ਗੱਲ, ਅੱਜ ਤੱਕ ਜੋ ਤੁਸੀਂ ਚਾਚੀ ਨਾਲ ਕੀਤਾ, ਮੰਮੀ ਨਾਲ ਕੀਤਾ, ਉਹਨਾਂ ਨੇ ਲਿਆ ਹੋਏਗਾ ਸਹਿ ਤੇ ਤੁਹਾਡੀਆਂ ਸੁਣ ਲੀਆਂ ਹੋਣਗੀਆਂ, ਪਰ ਹੁਣ ਨਹੀਂ ਜੇ ਆਹ ਹੋਣਾ ਅੱਗੇ ਤੋਂ। ਮੈਂ ਅੱਜ ਕੱਲ੍ਹ ਦੇ ਜ਼ਮਾਨੇ ਦੀ ਨੂੰਹ ਆ ਤੇ ਜਿਹੜੀ ਅੱਗੋਂ ਆਣੀ ਹੈ, ਉਹ ਵੀ ਏਦਾਂ ਦੀ ਆਣੀ ਹੈ। ਜੋ ਤੁਸੀਂ ਬੋਲਿਆ, ਜੋ ਤੁਸੀਂ ਸੁਣਾਤਾ, ਇਹਨਾਂ ਦੋਨਾਂ ਨੇ ਤੇ ਚੁੱਪ ਕਰਕੇ ਲਿਆ ਸਹਿ। ਹੁਣ ਨਹੀਂ ਜੇ ਹੋਣਾ ਤੇ ਨਾ ਆਪਾਂ ਸੁਣਨਾ ਜੇ। ਜੇ ਤੁਸੀਂ ਆਪਣੀ ਇੱਜ਼ਤ ਕਰਾਉਣੀ ਚਾਹੁੰਦੇ ਹੋ ਨਾ, ਤੇ ਨੂੰਹਾਂ ਦੀ ਇੱਜ਼ਤ ਕਰਨੀ ਵੀ ਸਿੱਖੋ।
ਲੱਗਦਾ ਟਿੱਡੀਆਂ ਦੇ ਵੀ ਪਰ ਨਿਕਲ ਆਏ ਆ।
ਟਿੱਡੀਆਂ ਦੇ ਪਰ ਕੋਈ ਨਹੀਂ ਨਿਕਲੇ, ਪਰ ਤੁਹਾਨੂੰ ਆਪਣੇ ਫੈਲਾਏ ਹੋਏ ਜਿਹੜੇ ਪਰ ਹੈ ਨਾ, ਉਹ ਹੁਣ ਥੋੜੇ ਸਾਂਭਣੇ ਪੈਣੇ ਐ, ਜੇ ਤੇ ਘਰ 'ਚ ਆਪਣੀ ਇੱਜ਼ਤ ਚਾਹੁੰਦੇ ਜੇ।
ਪੂਜਾ, ਗਲਤ ਗੱਲ ਹੈ, ਐਸਾ ਨਹੀਂ ਬੋਲੀਦਾ ਵੱਡਿਆਂ ਨੂੰ। ਆਪਾਂ ਤੇ ਸਾਰੀ ਜ਼ਿੰਦਗੀ ਕੱਟਤੀ ਐਵੇਂ ਹੀ। ਅਸੀਂ ਨਹੀਂ ਚਾਹੁੰਦੇ ਕਿ ਸਾਡਾ ਬੋਲਿਆ ਤੁਹਾਨੂੰ ਭੋਗਣਾ ਪੈ ਜੇ। ਆਪਾਂ ਤੇ ਜਿਵੇਂ ਨਾ ਕੋਈ ਹੱਸਣ ਦਾ ਚੱਜ ਤੇ ਨਾ ਕੋਈ ਰੋਣ ਦਾ ਦੁੱਖ। ਜਿਵੇਂ ਉੱਥੇ ਸਾ ਪੇਕੇ ਘਰ ਕਿ ਕਦੀ ਇੱਕ ਕਰੀਮ ਵੀ ਲਾ ਲੈਣੀ ਤੇ ਲੜਨ ਲੱਗ ਪੈਣਾ, ਕਰੀਮ ਕਿਉਂ ਲਾ ਲਈ ਜੇ ਇੱਕ। ਤੇ ਜੇ ਇੱਥੇ ਆਏ ਤੇ ਇੱਥੇ ਵੀ ਹੋਵੇ ਸਾਡਾ ਅਸਤੇ ਜੇ ਹੋਏ ਤੇ ਜੇ ਨਾ ਹੋਏ। ਸਾਨੂੰ ਅਜੇ ਤੱਕ ਇਹ ਨਹੀਂ ਸਮਝ ਆਈ ਕਿ ਸਾਨੂੰ ਚੰਗਾ ਕੀ ਲੱਗਦਾ ਤੇ ਨਾ ਚੰਗਾ ਕੀ ਲੱਗਦਾ। ਪੂਜਾ, ਅਸੀਂ ਨਾ ਪੇਕਿਆਂ ਦੇ ਘਰ ਆਪਣੀ ਮਰਜ਼ੀਆਂ ਕਰ ਸਕੇ ਤੇ ਨਾ ਸਹੁਰਿਆਂ ਦੇ ਘਰ ਕਰ ਸਕੇ। ਉਹਨਾਂ ਨੇ ਵੀ ਸਾਰਾ ਦਬਾ ਦਬਾ ਕੇ ਰੱਖਿਆ। ਤਿਆਰ ਹੋਣਾ ਹੈ, ਚੱਜ ਦਾ ਕੱਪੜਾ ਪਾਉਣਾ ਤੇ ਆਪਣੇ ਘਰ ਜਾ ਕੇ ਪਾਇਓ। ਜਦੋਂ ਇੱਥੇ ਆਏ ਤੇ ਇੱਥੇ ਬਸ ਰੋਟੀਆਂ ਪਕਾਉਂਦੇ ਤੇ ਕੰਮ ਕਰਦੇ ਹੀ ਰਹਿ ਗਏ। ਪਤਾ ਹੀ ਨਹੀਂ ਲੱਗਿਆ ਜ਼ਿੰਦਗੀ ਕਿੱਥੇ ਨਿਕਲ ਗਈ। ਆਪਣੇ ਵਾਸਤੇ ਤੇ ਸੋਚਣ ਦਾ ਟਾਈਮ ਹੀ ਨਹੀਂ ਮਿਲਿਆ ਤੇ ਨਾ ਹੀ ਇਹਨਾਂ ਨੇ ਸੋਚਣ ਦਿੱਤਾ ਸਾਨੂੰ ਆਪਣੇ ਬਾਰੇ। ਜੇ ਬੰਦਿਆਂ ਨੂੰ ਕਹਿਣਾ ਸਾਨੂੰ ਆਹ ਚੀਜ਼ ਚਾਹੀਦੀ ਹੈ ਤੇ ਅੱਗੋਂ ਦੋ ਖਾ ਕੇ ਸੁਣ ਕੇ ਚੁੱਪ ਕਰਕੇ ਬਹਿ ਜਾਣਾ, ਨਹੀਂ ਤੇ ਧਮਕੀ ਮਿਲ ਜਾਣੀ, ਤੁਰ ਜਾਓ ਆਪਣੇ ਪੇਕਿਆਂ ਨੂੰ। ਤੇ ਪੇਕੇ ਜਾ ਕੇ ਵੀ ਕੀ ਕਰਨਾ ਸੀ? ਪਿਓ ਨੇ ਵੀ ਕਹਿ ਦਿੱਤਾ ਸੀ, ਇੱਥੇ ਲੜ ਕੇ ਨਹੀਂ ਆਣਾ ਸਾਡੇ ਘਰੇ, ਜੇ ਆਈਆਂ ਨਾ ਤੇ ਸਾਡੀਆਂ ਨੂੰਹਾਂ ਤੇ ਅਸਰ ਪਏਗਾ। ਆਪਣੇ ਘਰ ਹੀ ਰਹੋ, ਚਾਹੇ ਰੋਵੋ ਚਾਹੇ ਹੱਸੋ, ਅਸੀਂ ਤੁਹਾਡਾ ਫਾਹ ਲਾਤਾ ਹੈ। ਬਸ ਆਹ ਜ਼ਿੰਦਗੀ ਹੈ ਪੂਜਾ ਸਾਡੀ, ਹੋਰ ਕੁਛ ਨਹੀਂ।
ਚਾਚੀ ਜੀ, ਬਸ ਬਸ ਇੱਥੋਂ ਤੱਕ ਹੀ ਹੈ ਜ਼ਿੰਦਗੀ ਕਿ ਵਿਆਹ ਤੋਂ ਬਾਅਦ ਸੱਸ ਦੀਆਂ ਸੁਣ ਲੀਆਂ, ਘਰ ਵਾਲੇ ਦੀਆਂ ਸੁਣ ਲੀਆਂ ਤੇ ਆਪਣਾ ਮੂੰਹ ਬੰਦ ਕਰ ਲਿਆ ਤੇ ਚੁੱਪ ਕਰਕੇ ਬਹਿ ਗਏ। ਨਾ ਦਿਨ ਦਾ ਪਤਾ, ਨਾ ਰਾਤ ਦਾ ਪਤਾ। ਬਸ ਚਾਚੀ ਜੀ, ਬਸ। ਅੱਜ ਤੱਕ ਇਹੋ ਕੁਛ ਹੀ ਕਰਦੇ ਆਏ ਹੋ ਤੁਸੀਂ। ਮੈਂ ਵੇਖਣ ਡਈ ਆ, ਉਹ ਕਹਿੰਦੇ ਨੇ ਸਮਾਂ ਬਦਲ ਗਿਆ, ਪਰ ਕਿੱਥੇ ਬਦਲਿਆ? ਕੀ ਬਦਲਿਆ? ਅੱਜ ਵੀ ਉਹੀ ਹਾਲਾਤ ਹੈ। ਅੱਜ ਵੀ ਤੁਹਾਡੀਆਂ ਅੱਖਾਂ 'ਚ ਉਂਝ ਹੀ ਅੱਥਰੂ ਹੈ ਤੇ ਤੁਹਾਡੇ ਨਾਲ ਨਾਲ ਮੇਰੇ ਵੀ।
ਤੇ ਸੁਣਾਉਣ ਵਾਲਾ ਉਦਾਂ ਹੀ ਖੜਾ ਵੈ। ਤੁਸੀਂ ਚਾਚੀ ਜੀ ਬਿਨਾਂ ਕਸੂਰ ਦੇ ਤੇ ਮੰਮੀ ਤੁਸੀਂ ਸਭ ਕੁਝ ਸਹਿੰਦੇ ਆਏ ਹੋ ਤੇ ਸੁਣਦੇ ਆਏ ਹੋ। ਮੈਂ ਇਹ ਨਹੀਂ ਕਹਿੰਦੀ ਕਿ ਬਿਨਾਂ ਵਜ੍ਹਾ ਸੱਸਾਂ ਨਾਲ ਲੜੀ ਜਾਓ ਜਾਂ ਉਹਨਾਂ ਦੀ ਗਲਤੀ ਕੱਢੋ, ਪਰ ਜਿੱਥੇ ਸੱਸ ਗਲਤ ਹੈ, ਉਹਨੂੰ ਉਹਦੀ ਗਲਤੀ ਦਾ ਅਹਿਸਾਸ ਤੇ ਹੋਣਾ ਚਾਹੀਦਾ ਨਾ। ਇਹਦੇ ਵਿੱਚ ਕੀ ਕਸੂਰ ਹੈ? ਤੁਹਾਨੂੰ ਉਹ ਵਿਆਹ ਕੇ ਲਿਆਏ ਹੈ, ਤੁਹਾਡੇ ਮਾਂ ਪਿਓ ਨੇ ਤੁਹਾਨੂੰ ਵਿਆਹ ਕੇ ਤੋਰਿਆ ਹੈ, ਤੇ ਤੁਹਾਡਾ ਕੀ ਕਸੂਰ ਹੈ ਇਹਦੇ ਵਿੱਚ ਕਿ ਤੁਸੀਂ ਉਹਨਾਂ ਦੇ ਬਸ ਹੱਥਾਂ ਦੀ ਕਠਪੁਤਲੀ ਬਣ ਕੇ ਰਹਿ ਜਾਓ? ਕਿ ਕੁੜੀਆਂ ਨੂੰ ਮਾਂ ਪਿਓ ਕਹਿ ਦਿੰਦੇ ਆ ਕਿ ਅੱਜ ਤੋਂ ਬਾਅਦ ਇਸ ਘਰ 'ਚ ਲੜ ਕੇ ਨਾ ਆਈਂ, ਤੇ ਸੱਸਾਂ ਜਾਂ ਸੱਸ ਸਹੁਰੇ ਇਹਦਾ ਉਲਟਾ ਮਤਲਬ ਕੱਢਦੇ ਪਏ ਆ ਕਿ ਇਹਨੇ ਕਿਹੜਾ ਕਿਤੇ ਚੱਲ ਜਾਣਾ ਵਾ, ਉਹ ਇਹਦਾ ਕਿਹੜਾ ਘਰ ਹੈ, ਇਹਦੇ ਮਾਂ ਪਿਓ ਨੇ ਕਿਹੜਾ ਇਹਨੂੰ ਰੱਖ ਲੈਣਾ ਵਾ ਕਿ ਜਿਹੜਾ ਹੈ ਉੱਥੇ ਚੱਲ ਜਾਏਗੀ, ਇਹ ਧਮਕੀ ਹੀ ਲਾਂਦੀ ਹੈ। ਤੇ ਬਸ ਇਸ ਗੱਲ ਦਾ ਨਜਾਇਜ਼ ਫਾਇਦਾ ਉਠਾਇਆ ਤੁਸੀਂ ਦਾਦੀ।
ਬਸ ਕਰੋ ਨੀ ਮੇਰੀਓ ਧੀਓ, ਹੁਣ ਬਸ ਕਰ ਦਿਓ, ਬਸ ਕਰੋ। ਬਹੁਤ ਕੁਝ ਮੈਂ ਸੁਣ ਲਿਆ। ਮੈਂ ਤੁਹਾਡੇ ਨਾਲ ਬਹੁਤ ਜ਼ੁਲਮ ਕੀਤੇ ਆ, ਪਰ ਮੈਂ ਇਸ ਤਰ੍ਹਾਂ ਦੀ ਪਤਾ ਕਿਉਂ ਹੋਈ ਹਾਂ? ਮੇਰੀ ਸੱਸ ਇਹੀ ਕੁਝ ਕਰਦੀ ਰਹੀ ਮੇਰੇ ਨਾਲ, ਮੈਂ ਬੜੀਆਂ ਸਹੀਆਂ ਜੇ। ਤੇ ਮੇਰਾ ਪਿਓ ਵੀ ਇਸ ਤਰ੍ਹਾਂ ਹੀ ਮੈਨੂੰ ਬੋਲ ਕੇ ਤੇ ਘਰੋਂ ਤੋਰ ਦਿੰਦਾ ਸੀ, ਲੜ ਕੇ ਆਈ ਐ, ਵਾਪਸ ਚਲੀ ਜਾ, ਖੁਸ਼ੀ ਨਾਲ ਆਏਂਗੀ ਤੇ 2 ਦਿਨ ਲਾ ਜਾਈਂ, ਨਹੀਂ ਤੇ ਨਿਕਲ ਇੱਥੋਂ। ਮੈਂ ਉਹ ਰੀਤ ਅੱਜ ਖਤਮ ਕਰਨੀ ਓ। ਉਹ ਨਾ ਹੋਵੇ ਮੇਰੇ ਮਰਨ ਤੋਂ ਬਾਅਦ ਤੁਸੀਂ ਮੈਨੂੰ ਗਾਲਾਂ ਕੱਢੋ, ਮੈਨੂੰ ਪੁੱਟੋ ਕਿ ਸਾਨੂੰ ਕੀ ਕਰਦੀ ਸੀ। ਜਿਸ ਤਰ੍ਹਾਂ ਮੈਂ ਆਪਣੀ ਸੱਸ ਨੂੰ ਪੁੱਟਣ ਡਈ ਆਂ, ਉਹਨੂੰ ਗਾਲਾਂ ਕੱਢਣ ਡਈ ਆਂ, ਜਿੱਥੇ ਹੈਗੀ ਤੇਰਾ ਬੇੜਾ ਹੀ ਗਰਕ ਹੋ ਜਾਵੇ। ਮੈਂ ਕਹਿੰਦੀ ਮੇਰੇ ਨਾਲ ਉਹ ਨਾ ਹੋਵੇ, ਮੇਰੇ ਮਰਨ ਤੋਂ ਬਾਅਦ ਮੈਨੂੰ ਗਾਲਾਂ ਨਾ ਕੱਢੋ, ਪਰ ਤੁਸੀਂ ਤਾਂ ਮੈਨੂੰ ਸੁਧਾਰ ਹੀ ਨਾ ਸਕੀਆਂ ਇੰਨੀ ਦੇਰ। ਇੱਕ ਵਾਰ ਨਹੀਂ ਮੈਨੂੰ ਕਿਹਾ, ਮਾਤਾ ਤੂੰ ਗਲਤ ਹੀ ਹੈ, ਸੁਧਰ ਜਾ। ਪਰ ਇਹਨੂੰ ਮੈਨੂੰ ਸੁਧਾਰਿਆ ਪਤਾ ਕਿੰਨੇ ਜੇ? ਇਹ ਨਵੇਂ ਜ਼ਮਾਨੇ ਦੀ ਨੂੰਹ ਨੇ। ਸ਼ਾਬਾਸ਼ ਪੁੱਤਰ, ਤੂੰ ਮੇਰੀ ਅੱਖਾਂ ਖੋਲ੍ਹ ਲਈਆਂ। ਮੈਂ ਬਹੁਤ ਸ਼ਰਮਿੰਦਾ ਤੁਹਾਡੇ ਕੋਲੋਂ, ਮੈਂ ਬਹੁਤ ਗਲਤ ਕੀਤਾ ਹੈ ਤੁਹਾਡੇ ਨਾਲ। ਮੈਂ ਤੁਹਾਡਾ ਦੇਣੀਆ ਨਹੀਂ ਦੇ ਸਕਦੀ, ਤੁਸੀਂ ਮੇਰੀਆਂ ਇੰਨੀਆਂ ਸਹੀਆਂ ਵਾ। ਮੈਨੂੰ ਮਾਫ ਕਰ ਦਿਓ, ਤਿੰਨੋਂ ਮੈਨੂੰ ਮਾਫ ਕਰ ਦਿਓ। ਮੈਂ ਬਿਨਾਂ ਗਲਤੀਆਂ ਦੇ ਤੁਹਾਨੂੰ ਬੋਲਦੀ ਰਹੀ ਹਾਂ। ਮੇਰੀਆਂ ਧੀਆਂ ਹੈਗੀਆਂ ਤੁਸੀਂ, ਨੂੰਹਾਂ ਨਹੀਂ, ਮੇਰੀ ਧੀਆਂ ਹੈਗੀਆਂ ਜੇ।
ਚਲੋ ਦਾਦੀ, ਹੁਣ ਤੁਸੀਂ ਰੋਵੋ ਨਾ, ਤੁਹਾਨੂੰ ਆਪਣੀ ਗਲਤੀ ਦਾ ਅਹਿਸਾਸ ਤੇ ਹੋ ਗਿਆ ਨਾ?
ਹੋ ਗਿਆ ਪੁੱਤ, ਤੂੰ ਹੀ ਅਹਿਸਾਸ ਕਰਾਇਆ ਈ। ਇਹਨਾਂ ਨੇ ਤੇ ਮੈਨੂੰ ਕਰਾਇਆ ਹੀ ਨਹੀਂ ਅੱਜ ਤੱਕ।
ਕੋਈ ਗੱਲ ਨਹੀਂ।
ਜੀ, ਸਤਿ ਸ਼੍ਰੀ ਅਕਾਲ ਜੀ। ਜਿਵੇਂ ਤੁਸੀਂ ਦੇਖ ਰਹੇ ਹੋ ਨਾ, ਅੱਜ ਬੜਾ ਹੀ ਇਮੋਸ਼ਨਲ ਜਿਹੀ ਸਟੋਰੀ ਚੱਲ ਪਈ ਜੇ। ਸਭ ਨੂੰ ਆਪਣਾ ਆਪਣੀਆਂ ਸੱਸਾਂ ਦੀ ਯਾਦ ਆ ਗਈ ਜੇ ਕਿ ਪਹਿਲੇ ਕਰਦੇ ਹੀ ਹੁੰਦੇ ਸਨ ਐਵੇਂ, ਤੇ ਅੱਜ ਇਹਨਾਂ ਨੂੰ ਵੇਖ ਕੇ ਉਹੀ ਰੋਲ ਨਿਭਾਇਆ ਇਹਨਾਂ ਨੇ ਵੀ। ਤੇ ਸ਼ਾਇਦ ਮੈਂ ਅੱਜ ਤੁਹਾਨੂੰ ਕੁਛ ਨਹੀਂ ਜੇ ਕਹਿ ਸਕਣਾ, ਕਿਉਂਕਿ ਬੜੇ ਸੁੱਤੇ ਜ਼ਖਮ ਹੁੰਦੇ ਜੇ, ਸਟੋਰੀ ਬਣਾਉਂਦੇ ਬਣਾਉਂਦੇ ਨਾ ਸਾਨੂੰ ਯਾਦ ਆ ਜਾਂਦੇ ਜੇ, ਤੇ ਸ਼ਾਇਦ ਫਿਰ ਬੋਲਣ ਦੀ ਹਿੰਮਤ ਨਹੀਂ ਰਹਿੰਦੀ। ਬਸ ਅੱਜ ਥੋੜ੍ਹਾ ਕਿਹਾ, ਜ਼ਿਆਦਾ ਹੀ ਸਮਝਿਓ, ਤੇ ਤੁਸੀਂ ਸਮਝਦਾਰ ਹੋ, ਮੈਨੂੰ ਮਾਫ ਕਰਿਓ। ਵੈਰੀ ਸੌਰੀ ਜੀ।
ਕਿਉਂਕਿ ਅੱਜ ਸਾਰੇ ਇਮੋਸ਼ਨਲ ਹੋ ਗਈਆਂ ਨੇ ਇਹ ਪੁਰਾਣੀਆਂ ਲੇਡੀਜ਼, ਹਰ ਕਿਸੇ ਨੂੰ ਆਪਣੀ ਆਪਣੀ ਕੋਈ ਨਾ ਕੋਈ ਗੱਲ ਯਾਦ ਆ ਜਾਂਦੀ ਹੈ। ਤੇ ਤੁਹਾਨੂੰ ਇਹ ਸਾਡੀ ਸਟੋਰੀ ਕਿਸ ਤਰ੍ਹਾਂ ਲੱਗੀ, ਸਾਨੂੰ ਪਲੀਜ਼ ਕਮੈਂਟਾਂ ਰਾਹੀਂ ਜ਼ਰੂਰ ਦੱਸਿਆ ਕਰੋ। ਤੁਹਾਡੇ ਕਮੈਂਟ ਸਾਨੂੰ ਬਹੁਤ ਕਈ ਵਾਰੀ ਘੱਟ ਮਿਲਦੇ ਆ, ਪਰ ਜਿਹੜੀਆਂ ਇਹੋ ਜਿਹੀਆਂ ਸਟੋਰੀਆਂ ਨੇ, ਘਰੇਲੂ ਸਟੋਰੀਆਂ ਨੇ, ਜਿਹੜੀਆਂ ਕਿ ਸਭ ਨਾਲ ਬੀਤ ਚੁੱਕਿਆ ਹੁੰਦਾ, ਹੋ ਚੁੱਕਿਆ ਹੁੰਦਾ, ਪਲੀਜ਼ ਆਪਣੇ ਆਪਣੇ ਵਿਊਜ਼ ਸ਼ੇਅਰ ਕਰਿਆ ਕਰੋ, ਸਾਨੂੰ ਦੱਸਿਆ ਕਰੋ, ਤਾਂ ਕਿ ਅਸੀਂ ਅੱਗੋਂ ਹੋਰ ਹੋਰ ਸਟੋਰੀਆਂ ਬਣਾਈਏ, ਹੋਰ ਸਾਨੂੰ ਨਵੇਂ ਆਈਡੀਆਜ਼ ਮਿਲਣ।
ਅਸੀਂ ਆਪਣੀ ਮਰਜ਼ੀ ਨਾਲ ਨਹੀਂ ਦੱਸਦੇ, ਇਹ ਜੋ ਹੁੰਦਾ ਸਮਾਜ ਵਿੱਚ, ਜੋ ਸਾਡੇ ਨਾਲ ਹੋ ਰਿਹਾ ਹੈ, ਅਸੀਂ ਉਹੀ ਕਰਦੇ ਹਾਂ, ਉਹੀ ਸੀਨ ਕਰਕੇ ਤੁਹਾਡੇ ਅੱਗੇ ਰੱਖਦੇ ਹਾਂ। ਤੇ ਤੁਸੀਂ ਸਾਨੂੰ ਨਾ ਲਾਈਕ ਕਰਿਆ ਕਰੋ।
ਸਾਨੂੰ ਜ਼ਿਆਦਾ ਤੋਂ ਜ਼ਿਆਦਾ ਆਪਣੀਆਂ ਸਟੋਰੀਜ਼ ਦੱਸਿਆ ਕਰੋ, ਸਾਨੂੰ ਲਿਖ ਕੇ ਭੇਜਿਆ ਕਰੋ, ਤਾਂ ਕਿ ਅਸੀਂ ਉਹਦੇ ਤੇ ਆਪਣੀ ਸਟੋਰੀ ਬਣਾਈਏ। ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ।
ਧੰਨਵਾਦ।